ਪਿੰਡ ਬੁੱਧ ਸਿੰਘ ਵਾਲਾ ਦੇ ਕਬੱਡੀ ਟੂਰਨਾਮੈਂਟ ਤੇ ਪਹੁੰਚੇ ਖੇਡ ਪ੍ਰੇਮੀ, ਖਿਡਾਰੀ ਤੇ ਪ੍ਰਮੋਟਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਬੁੱਧ ਸਿੰਘ ਵਾਲਾ ਟੂਰਨਾਮੈਂਟ ਕਮੇਟੀ ਦਾ, ਕਿਉਂਕਿ ਅੱਜ ਤੋਂ 3-4 ਸਾਲ ਪਹਿਲਾਂ ਇਹਨਾਂ ਦੇ ਟੂਰਨਾਮੈਂਟ ਤੇ ਮੈਂ ਬੋਲ ਕੇ ਗਿਆ ਸੀ ਵੀ ਸਰਪੰਚ ਸਾਹਿਬ, ਜੇ ਕਰ ਸਕਦੇ ਆ ਤਾਂ ਪਹਿਲ ਕਦਮੀ ਕਰੋ ਪੰਜਾਬ ਦੀ ਜਿਹੜੀ ਕਬੱਡੀ ਨੂੰ ਬਚਾਉਣ ਦੀ ਖਾਤਰ। ਪਿੰਡਾਂ ਦੇ ਵਿੱਚ ਨਿਰੋਲ ਪਿੰਡਾਂ ਦੀਆਂ ਟੀਮਾਂ ਦੇ ਮੈਚ ਜਾਂ ਇੱਕ ਪਲੇਅਰ ਬਾਹਰੋਂ, ਕਈ ਵਾਰ ਕੋਈ ਪਿੰਡ ਨਿੱਕਾ ਹੁੰਦਾ ਤੇ ਉਹ ਪਲੇਅਰ ਨੂੰ ਖੇਡਣ ਦਾ ਥਾਂ ਨਹੀਂ ਹੁੰਦਾ, ਘੱਟੋ ਘੱਟ ਇੱਕ ਪਲੇਅਰ, ਇੱਕ ਤੋਂ ਵੱਧ ਨਹੀਂ, ਇਹ ਟੂਰਨਾਮੈਂਟ ਕਰਾਉਣੇ ਸ਼ੁਰੂ ਕਰੋ। ਧੰਨਵਾਦੀ ਇਸ ਕਰਕੇ ਹੈ ਕਿ ਆਮ ਤੌਰ ਤੇ ਇਹ ਨਾਅਰੇ ਲਾਉਂਦੇ ਤੁਸੀਂ ਆਮ ਹੀ ਸੁਣਿਆ ਕਿ ਸ਼ਹੀਦੋ ਤੁਹਾਡੀ ਸੋਚ ਤੇ ਅਸੀਂ ਪਹਿਰਾ ਦਿਆਂਗੇ ਠੋਕ ਕੇ, ਤੇ ਠੋਕ ਕੇ ਪਹਿਰਾ ਅੱਜ ਤੱਕ ਕਦੇ ਕਿਸੇ ਨੇ ਦਿੱਤਾ ਨਹੀਂ। ਕਹਿ ਦਿੰਦੇ ਆ, ਜਿਵੇਂ ਅੱਜ ਦੇ ਸਮੇਂ 'ਚ ਸ਼ਹੀਦ ਹੋਣ ਜਾ ਰਹੇ ਆ ਸਾਡੇ ਕਿਸਾਨ ਨੇਤਾ, ਇਹੀ ਨਾਅਰੇ ਲੱਗਣਗੇ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ। ਉਹ ਜੋ ਕੁਝ ਕਰਨਾ ਉਹਦੇ ਜਿਉਂਦੇ ਹੁੰਦੇ ਤੋਂ ਕਰਨਾ, ਉਹ ਨਹੀਂ ਕਰ ਰਹੇ। ਪਰ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਖੱਡੂ ਦਾ, ਕਿ ਇਹਨਾਂ ਨੇ ਸਾਡੀ ਸੋਚ ਤੇ ਸਾਡੇ ਜਿਉਂਦਿਆਂ ਹੀ ਪਹਿਰਾ ਦੇ ਕੇ ਵਿਖਾਤਾ। ਸਾਡੀ ਸੋਚ ਆ ਕਿ ਕਬੱਡੀ ਦੇ ਵਿੱਚ ਵੱਧ ਤੋਂ ਵੱਧ ਪਲੇਅਰਾਂ ਨੂੰ ਪਾਰਟੀਸਪੇਟ ਕਰਵਾਇਆ ਜਾਵੇ, ਕਬੱਡੀ ਦੇ ਨਾਮ ਵੱਧ ਤੋਂ ਵੱਧ ਪਲੇਅਰਾਂ ਕੋਲ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਵੱਧ ਤੋਂ ਵੱਧ ਖਿਡਾਰੀਆਂ ਕੋਲ ਜਾਣ। ਜੇ ਅਸੀਂ ਕਬੱਡੀ ਨੂੰ ਜਿਉਂਦਾ ਰੱਖਣਾ ਤੇ ਨਵੀਂ ਪਨੀਰੀ ਤਿਆਰ ਕਰਨ ਦੀ ਸਾਨੂੰ ਨਾਲ ਦੀ ਨਾਲ ਲੋੜ ਆ। ਇਹ ਇੱਕਦਮ ਤਿਆਰ ਨਹੀਂ ਹੁੰਦੀ। ਕਬੱਡੀ ਦਾ ਪਲੇਅਰ ਤਿਆਰ ਹੋਣ ਤੇ 10-15 ਸਾਲ ਲੱਗਦੇ ਆ। ਅੱਜ ਆਪਾਂ ਸਾਰੇ ਹੀ ਜਾਣਦੇ ਆ ਕਿ ਸਾਰਾ ਪੰਜਾਬ ਲੜ ਰਿਹਾ ਹੈ ਉਸ ਕਾਰਪੋਰੇਟ ਸੋਚ ਦੇ ਅਗੇਂਸਟ। ਕਾਰਪੋਰੇਟ ਸੋਚ ਉਹ ਆ ਕਿ ਜਿਹੜੇ ਸਾਰੇ ਸਾਧਨ ਹੈ ਕੁਝ ਲੋਕਾਂ ਦੇ ਹੱਥਾਂ 'ਚ ਇਕੱਠੇ ਹੋ ਜਾਣ। ਪੰਜਾਬ ਦੀ ਖੇਤੀ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਅੱਜ ਸਾਰਾ ਪੰਜਾਬ, ਪੰਜਾਬ ਦਾ ਬੱਚਾ ਬੱਚਾ ਲੜ ਰਿਹਾ ਉਸ ਕਾਰਪੋਰੇਟ ਸੋਚ ਦੇ ਉਲਟ। ਤੇ ਅਸੀਂ ਕਹਿੰਦੇ ਆ ਕਿ ਇਹ ਕਾਰਪੋਰੇਟ ਸੋਚ ਨਹੀਂ ਹੋਣੀ ਚਾਹੀਦੀ, ਇਹ ਸਰਬਪੱਖੀ ਹੋਣੀ ਚਾਹੀਦੀ ਆ। ਖੇਤੀ ਸਾਡੇ ਸਾਰੇ ਲੋਕਾਂ ਦੀ ਆ, ਕੱਲੇ ਕੱਲੇ ਕਿਸਾਨ ਦਾ ਖਿਆਲ ਰੱਖਣਾ ਚਾਹੀਦਾ, ਸਾਰੇ ਇੱਥੇ ਜਿਉਂਦੇ ਆ। ਜਿੱਥੇ ਅਸੀਂ ਉਸ ਵਾਸਤੇ ਲੜਾਈ ਲੜ ਰਹੇ, ਤੁਸੀਂ ਸਾਰੇ ਜਾਣਦੇ, ਸਾਰਾ ਪੰਜਾਬ ਲੜਾਈ ਲੜ ਰਿਹਾ, ਤੇ ਉਹਦੇ ਪੈਰਲਲ ਦੂਜੇ ਪਾਸੇ ਕੀ ਹੋ ਰਿਹਾ? ਸਾਡੀ ਕਬੱਡੀ ਦੀ ਖੇਡ ਦੇ ਵਿੱਚ ਵੀ ਉਹ ਕਾਰਪੋਰੇਟ ਸੋਚ ਆ ਚੁੱਕੀ ਆ।
ਕੁਝ ਵੱਡੀਆਂ ਟੂਰਨਾਮੈਂਟ ਕਮੇਟੀਆਂ, ਕੁਝ ਵੱਡੇ ਧਨਾਢ ਤੇ ਕੁਝ ਵੱਡੇ ਫਾਈਨਾਂਸਰ, ਉਹ ਸਿਰਫ ਕਾਰਪੋਰੇਟ ਸੋਚ ਨੂੰ ਬੜ੍ਹਾਵਾ ਦੇ ਰਹੇ ਆ, ਚੰਦ ਪਲੇਅਰਾਂ ਤੱਕ ਕਬੱਡੀ ਨੂੰ ਸੀਮਤ ਕਰ ਰਹੇ ਆ, ਕਬੱਡੀ ਨੂੰ ਕਮਰਸ਼ੀਅਲਾਈਜ਼ ਕਰਨਾ ਚਾਹੁੰਦੇ ਆ, ਕਬੱਡੀ ਤੋਂ ਪੈਸਾ ਕਮਾਉਣਾ ਚਾਹੁੰਦੇ ਆ। ਆਮ ਪਲੇਅਰਾਂ ਦਾ ਉਹਨਾਂ ਨੂੰ ਕੋਈ ਵੀ ਸੋਚ ਨਹੀਂ। ਤੇ ਇੱਥੇ ਅਪੀਲ ਮੈਂ ਆਮ ਕਮੇਟੀਆਂ ਨੂੰ, ਆਮ ਟੂਰਨਾਮੈਂਟ ਕਮੇਟੀਆਂ ਨੂੰ ਕੀਤੀ ਆ, ਭਰਾਵੋ ਉੱਠੋ, ਬਚਾ ਲਓ ਕਬੱਡੀ ਨੂੰ। ਕਬੱਡੀ ਤਾਂ ਹੀ ਬਚੂਗੀ ਜੇ ਸਾਰੇ ਪਲੇਅਰ ਇਹਦੇ ਵਿੱਚ ਹਿੱਸਾ ਲੈਣਗੇ। ਕਬੱਡੀ ਤਾਂ ਹੀ ਬਚੂਗੀ ਜੇ ਖੇਡਾਂ ਦਾ ਜਿਹੜਾ ਸਾਰਾ ਪੈਸਾ ਵੰਡਵਾਂ ਪਲੇਅਰਾਂ ਕੋਲ ਜਾਊਗਾ। ਨਿੱਕੇ ਨਿੱਕੇ ਪਲੇਅਰ ਮਿਹਨਤਾਂ ਕਰਦੇ ਆ, 4-4, 5-5 ਸਾਲ ਕਿਰਾਏ ਨੂੰ ਤਰਸਦੇ ਆ, ਤੇ ਕੱਲ੍ਹ ਨੂੰ ਪਲੇਅਰ ਕਿੱਥੋਂ ਭਾਲਦੇ ਆ? ਇਹਨਾਂ ਨੂੰ ਸਾਂਭ ਕੇ ਰੱਖਣ ਦੀ ਲੋੜ ਆ। ਤੇ ਇਸ ਉੱਦਮ ਦੇ ਵਿੱਚ ਪਿੰਡ ਬੁੱਧ ਸਿੰਘ ਵਾਲੇ ਨੇ ਪਹਿਲ ਕਦਮੀ ਕੀਤੀ ਆ, ਇਸ ਕਰਕੇ ਮੈਂ ਇਹਨਾਂ ਦਾ ਧੰਨਵਾਦੀ ਆ। ਕਬੱਡੀ ਦੇ ਵਿੱਚ ਬੇਸ਼ੱਕ ਹੋਰ ਵੀ ਬਹੁਤ ਬਲਾਵਾਂ ਆ ਗਈਆਂ, ਲੜਾਈ ਚਾਲੂ ਆ, ਜਾਰੀ ਆ। ਸਾਡੇ ਦੋਸਤ ਮੇਰੇ ਚੇਲੇ ਬਾਲਕੇ ਹੀ ਆ, ਅੱਜ ਕੱਲ੍ਹ ਪ੍ਰਮੋਟਰ ਬਣੇ ਆ ਕੈਨੇਡਾ ਦੇ ਵਿੱਚ, ਰਾਜ ਬੱਧਨੀ ਜੀ ਵੀ ਉੱਥੇ ਟੀਮਾਂ ਬਣਾਉਂਦੇ ਆ। ਇਹ ਕਹਿੰਦੇ ਨਹੀਂ ਪ੍ਰਮੋਟਰ ਨਹੀਂ, ਪ੍ਰਮੋਟਰ ਹੀ ਆ ਪੁੱਤ, ਤੁਸੀਂ ਪ੍ਰਮੋਟਰ ਹੀ ਆ ਜਦ ਪੰਜਾਬ ਦੇ ਮੁੰਡਿਆਂ ਨੂੰ ਕੈਨੇਡਾ ਦੇ ਟੂਰ ਕਰਾਉਂਦੇ ਆ। ਕਾਲਾ ਗਾਜੀਆਣਾ ਮੇਰਾ ਸ਼ਾਗਿਰਦ ਹੀ ਆ, ਮੇਰੇ ਕੋਲ ਹੀ ਇਹਨੇ ਕਬੱਡੀ ਸਿੱਖੀ ਆ, ਮੇਰੇ ਉਲਟ ਹੀ ਬਹੁਤ ਮੈਚ ਖੇਡੇ ਆ। ਲੋਕ ਖੜ੍ਹ ਖੜ੍ਹ ਕੇ ਵੇਂਹਦੇ ਹੁੰਦੇ ਸੀ, ਪਰ ਕਹਿਣਾ ਜੇ ਕਿਸੇ ਨੇ ਕਹਿਣਾ ਤੈਨੂੰ ਕਾਲੇ ਨੇ ਰੋਕ ਲਿਆ, ਤੇ ਕਹਿਣਾ ਰੋਕਿਆ ਕਿਹਨੇ, ਮੇਰਾ ਚੇਲਾ ਹੀ ਆ, ਉਹ ਮੈਂ ਹੀ ਗੁਰ ਦਿੱਤਾ ਉਹਨੂੰ, ਰੋਕੂ ਨਾ। ਜੇ ਚੇਲਾ ਗੁਰੂ ਤੋਂ ਵਧੂ ਨਾ ਤਾਂ ਫਿਰ ਗੁਰੂ ਕਿਸ ਕੰਮ ਦਾ? ਗੁਰੂ ਉਹੀ ਕਾਮਯਾਬ ਆ ਜਿਹਦੇ ਚੇਲੇ ਉਹਤੋਂ ਵਧ ਜਾਣ। ਤੇ ਅੱਜ ਇਹਨਾਂ ਨੇ ਮੇਰਾ ਸਿਰ ਉੱਚਾ ਕੀਤਾ ਦੁਨੀਆ ਦੇ ਉੱਤੇ। ਕਾਲੇ ਨੇ ਟੋਰਾਂਟੋ ਕੱਪ ਦੇ ਉੱਤੇ ਲਗਾਤਾਰ ਦੋ ਵਾਰ ਬੈਸਟ ਜਾਫੀ ਰਿਹਾ, ਇੱਕ ਇਤਿਹਾਸ ਹੈ। ਤੇ ਹਰਜੀਤ ਬਾਜਾਖਾਨਾ, ਉਹ ਵੀ ਤਾਂ ਮੇਰਾ ਹੀ ਸਟੂਡੈਂਟ ਸੀ ਗੁਰੂ ਨਾਨਕ ਕਾਲਜ, ਤੇ ਉਹਨੇ ਤਿੰਨ ਵਾਰ ਲਗਾਤਾਰ 3 ਸਾਲ, ਅੱਜ ਤੱਕ ਕੋਈ ਵੀ ਪਲੇਅਰ ਪੰਜਾਬ ਦਾ ਲਗਾਤਾਰ 3 ਸਾਲ ਬੈਸਟ ਰੇਡਰ ਨਹੀਂ ਰਿਹਾ ਤੇ ਕੋਈ ਜਾਫੀ ਕਾਲੇ ਗਾਜੀਆਣੇ ਦੀ ਬਰਾਬਰੀ ਨਹੀਂ ਕੀਤੀ ਜਿਹੜੇ 2 ਸਾਲ ਲਗਾਤਾਰ ਜਾਫੀ ਰਿਹਾ। ਸਾਨੂੰ ਮਾਣ ਆ ਮਾਲਵੇ ਨੂੰ। ਕਿਉਂ? ਕਿਉਂਕਿ ਕਹਿੰਦੇ ਸੀ ਮਾਲਵੇ 'ਚ ਪਲੇਅਰ ਨਹੀਂ ਪੈਦਾ ਹੁੰਦੇ, ਤੇ ਉਸ ਟਾਈਮ ਮੈਂ ਮਾਲਵੇ 'ਚ ਪਲੇਅਰ ਪੈਦਾ ਕੀਤੇ। ਗੁਰੂ ਨਾਨਕ ਕਾਲਜ 'ਚ ਪੜ੍ਹਦੇ ਸੀ, ਮੈਂ ਮਹਿਰੋਂ ਡਿਊਟੀ ਸੀ, ਮੈਂ ਉੱਥੋਂ ਜਾ ਕੇ ਇਹਨਾਂ ਦੀ ਟੀਮ ਦੇ ਉੱਤੇ ਆਪਣੀ ਮਿਹਨਤ ਕੀਤੀ ਤੇ ਨਾਲ ਹੀ ਮੈਂ ਇਹਨਾਂ ਦੇ ਖੇਡਦਾ ਹੁੰਦਾ ਸੀਗਾ, ਬਰਾਬਰ ਇੱਕੋ ਟੀਮ ਬਣਾ ਕੇ ਖੇਡੇ ਆ ਤੇ ਮਾਲਵੇ ਦਾ ਨਾਂ ਉੱਚਾ ਕੀਤਾ। ਪਰ ਅੱਜ ਫੇਰ ਭਰਾਵੋ ਲੋੜ ਆ, ਹੁਣ ਤੁਸੀਂ ਸਾਰੇ ਜਾਣਦੇ ਆ ਜੋ ਵੇਹਨੇ ਆ ਕਿ ਮਾਲਵੇ 'ਚ ਪਲੇਅਰ ਖਤਮ ਹੋ ਰਹੇ ਆ। ਉਹ ਮਾਲਵੇ 'ਚੋਂ ਪਲੇਅਰ ਕਿਉਂ ਖਤਮ ਹੋ ਰਹੇ ਆ? ਉਹਦਾ ਸਭ ਤੋਂ ਵੱਡਾ ਕਾਰਨ ਕਿਉਂਕਿ ਜਿੰਨਾ ਵੀ ਮਾਲਵੇ ਦੇ ਵਿੱਚ ਵੱਧ ਤੋਂ ਵੱਧ ਟੂਰਨਾਮੈਂਟਾਂ ਤੇ ਪੈਸਾ ਲਾਇਆ, ਮਲਵਈਆਂ ਨੇ ਲਾਇਆ, ਅੱਧੀ ਰਾਤ ਤੱਕ ਮੈਚ ਕਰਵਾਏ, ਵੱਡੇ ਵੱਡੇ ਨਾਮ ਰੱਖੇ ਤੇ ਸਨਮਾਨ ਕੀਤਾ। ਮੈਂ ਕੋਈ ਦੋਖੀ ਨਹੀਂ ਸਾਡੇ ਮਾਝੇ ਦੇ ਪਲੇਅਰਾਂ ਦਾ ਜਾਂ ਦੁਆਬੇ ਦੇ ਪਲੇਅਰਾਂ ਦਾ, ਉਹ ਵੀ ਕਬੱਡੀ ਪਲੇਅਰ ਆ, ਮਾਣ ਉਹਨਾਂ ਦਾ ਹੋਣਾ ਚਾਹੀਦਾ। ਪਰ ਜਿੱਥੇ ਅਸੀਂ ਉਹਨਾਂ ਦਾ ਮਾਣ ਕਰਦੇ ਆਂ, ਆਪਦੇ ਇਲਾਕੇ ਦੇ ਪਲੇਅਰਾਂ ਦਾ ਮਾਣ ਵੀ ਕਰੋ। ਅਸੀਂ ਆਪਣੇ ਇਲਾਕੇ ਦੇ ਪਲੇਅਰਾਂ ਨੂੰ ਹਰਦਾ ਵੇਖ ਕੇ ਖੁਸ਼ ਹੋਏ ਆਂ, ਸਾਡੇ ਪਲੇਅਰ ਦਬ ਕੇ ਥੱਲੇ ਨੂੰ ਰਹਿ ਗਏ ਤੇ ਸਾਡੇ ਦੂਜੇ ਵੀਰ ਜਿਹੜੇ ਦੂਜੇ ਇਲਾਕੇ ਦੇ ਆ, ਉਹ ਪਲੇਅਰ ਤਾਂਹ ਨੂੰ ਗਏ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ, ਅੰਬੀ ਠੂਰ ਤੇ ਮੀਰੀ ਪੀਰੀ ਦਾ ਮੈਚ ਚੱਲ ਰਿਹਾ ਸੀ ਦੁੱਲੇ ਸੁਰਖਪੁਰੀਏ ਦੇ ਪਿੰਡ।
ਜਦ ਟੀਮ ਹਾਰ ਗਈ ਨਾ ਮੀਰੀ ਪੀਰੀ ਅੰਬੀ ਹਠੂਰ ਤੋਂ, ਉੱਥੇ ਸੋਗ ਛਾ ਗਿਆ ਟੂਰਨਾਮੈਂਟ 'ਚ, ਸੋਗ। ਉਹਨਾਂ ਦੇ ਭਾ ਦਾ ਪਤਾ ਨਹੀਂ ਕੀ ਹੋ ਗਿਆ ਵੀ ਸਾਡੀ ਟੀਮ ਹਾਰ ਗਈ। ਤੇ ਸਾਡੇ ਤੇ ਘੋਲੀਏ ਮੈਂ ਵੇਖਿਆ, ਮੈਂ ਸੁੱਖ ਸੁੱਖਦਾ ਹੁੰਦਾ ਸੀ ਕਿ ਅੰਬੀ ਹਠੂਰ ਹਾਰ ਜੇ, ਕਿਉਂਕਿ ਲੋਕ ਚੀਕਾਂ ਮਾਰਦੇ ਸੀ ਸਾਡੇ ਤੇ। ਮੈਂ ਕਹਿੰਦਾ ਸੀ ਹਾਰ ਜੇ ਤਾਂ ਚੱਲ, ਚੀਕਾਂ ਤਾਂ ਨਾ ਮਾਰਨ। ਤੇ ਜਦ ਸਾਡੀ ਟੀਮ ਹਾਰਦੀ ਆ ਤੇ ਇੱਥੇ ਫਿਰ ਮੇਲੇ ਲੱਗ ਜਾਂਦੇ ਆ ਵੀ ਮਲਵਈਆਂ ਦੀ ਟੀਮ ਹਰਾਤੀ, ਡੀਬੀ ਦੀ ਟੀਮ ਹਰਾਤੀ। ਸਾਡੀ ਐਸ ਸੋਚ ਨੇ ਕਬੱਡੀ ਮਾਰੀ ਆ, ਤੁਸੀਂ ਸਾਰੇ ਜਾਣਦੇ ਆ। ਹੁਣ ਮੈਂ ਬੋਲਦਾ, ਠੀਕ ਆ, ਮੈਂ ਵੀ ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਨੂੰ ਟੋਕਦਾ ਸੀਗਾ ਵੀ ਟੂਰਨਾਮੈਂਟ ਚੱਲਦੇ ਚ ਨਾ ਬੋਲੋ। ਅਸੀਂ ਚੱਲਦੇ ਮੈਚ ਨਹੀਂ, ਮੈਚ ਰੋਕ ਕੇ ਬੋਲਣ ਲੱਗੇ ਆ। ਮੈਨੂੰ ਪਤਾ ਕਿ ਦਰਸ਼ਕਾਂ ਨੂੰ ਕਬੱਡੀ ਚਾਹੀਦੀ ਆ, ਆਹ ਗੱਲਾਂ ਨਹੀਂ ਚਾਹੀਦੀਆਂ। ਪਰ ਇਹਨਾਂ ਦੀ ਅੱਜ ਸਾਨੂੰ ਲੋੜ ਆ ਸਾਡੇ ਮਾਲਵੇ ਨੂੰ। ਕਿੰਨੇ ਕੁ ਪਲੇਅਰ ਆ ਸਾਡੇ ਮਾਲਵੇ 'ਚ ਨਾਮੀ? ਉਂਗਲਾਂ ਤੇ ਗਿਣਨ ਵਾਲੇ ਪੰਜ ਚਾਰ ਪਲੇਅਰ ਰਹਿ ਗਏ। ਕਿਉਂ? ਉਹਦੇ ਜ਼ਿੰਮੇਵਾਰ ਅਸੀਂ ਆ। ਅਸੀਂ ਵੱਡੇ ਵੱਡੇ ਨਾਮ ਟਰੈਕਟਰ ਕੰਬਾਈਨਾਂ ਰੱਖ ਕੇ, ਤੇ ਉਹ ਟਰੈਕਟਰ ਕੰਬਾਈਨਾਂ ਜਾਂ ਹਰਿਆਣੇ 'ਚ ਗਈਆਂ ਜਾਂ ਦੁਆਬੇ 'ਚ ਗਈਆਂ, ਮਾਲਵੇ 'ਚ ਤਾਂ ਉਹ ਰਹੀ ਨਹੀਂ। ਤੇ ਅਸੀਂ ਰੱਖੀ ਕਿਹਦੇ ਵਾਸਤੇ ਜਾਂਦੇ ਆ? ਆਪਦੇ ਪਲੇਅਰਾਂ ਦਾ ਨਹੀਂ ਸੋਚਿਆ। ਪਰ ਅੱਜ ਮੈਂ ਸਾਰੇ ਮਾਲਵੇ ਨੂੰ ਅਪੀਲ ਕਰਦਾ, ਵੈਸੇ ਤਾਂ ਮੇਰੀ ਅਪੀਲ ਸਾਰੇ ਪੰਜਾਬ ਨੂੰ ਹੀ ਆ ਵੀ ਭਰਾਵੋ, ਕਬੱਡੀ ਨੂੰ ਬਚਾ ਲਓ ਤੇ ਮਲਵਈਓ, ਤੁਸੀਂ ਆਪਣਾ ਮਾਲਵਾ ਬਚਾ ਲਓ। ਮੈਂ ਬਾਘੇ ਪੁਰਾਣੇ ਟੂਰਨਾਮੈਂਟ ਤੇ ਬੋਲਿਆ ਸੀ ਵੀ ਸਾਡੇ ਕੋਲੇ ਨਾ ਕੋਈ ਕਮੈਂਟੇਟਰ ਆ ਤੇ ਨਾ ਕੋਈ ਪ੍ਰਮੋਟਰ ਆ ਤੇ ਨਾ ਹੀ ਚੰਗਾ ਰੈਫਰੀ ਆ। ਅੱਜ ਮਲਵਈਆਂ ਕੋਲੇ ਪ੍ਰਮੋਟਰ ਵੀ ਬਹੁਤ ਤਕੜੇ ਆ, ਕਮੈਂਟੇਟਰ ਵੀ ਬਹੁਤ ਤਕੜੇ ਆ। ਆਹ ਮਾਲਵੇ ਦੇ ਕਮੈਂਟੇਟਰ ਆ ਜਿਹੜੇ ਧੁੱਕੀ ਪਾਈ ਫਿਰਦੇ ਚਾਰੇ ਪੰਜਾਬ ਦੇ ਵਿੱਚ। ਮੈਂ ਉਹ ਧੰਨਵਾਦੀ ਆ ਉਹਨਾਂ ਕਮੈਂਟੇਟਰਾਂ ਦਾ, ਮਲਵਈਆਂ ਦਾ, ਜਿਨ੍ਹਾਂ ਨੇ ਸਿਰ ਉੱਚਾ ਕੀਤਾ। ਤੇ ਮਾਲਵੇ ਦੀ ਜ਼ਿਆਦਾ ਰੈਫਰੀ ਆ, ਵਧੀਆ ਰੈਫਰੀ ਕਰ ਰਹੇ ਆ। ਆਹ ਗੁਰਜੀਤ ਲੰਗੇਣੇ ਵਰਗੇ ਜਿਹੜੇ ਅਵਾਰਡ ਮਿਲਿਆ, ਵਧੀਆ ਰੈਫਰੀ ਟੌਪ ਤੇ ਗਏ ਹੋਏ ਆ, ਉਹਨਾਂ ਤੇ ਮੈਨੂੰ ਮਾਣ ਹੈ। ਪਰ ਮੇਰੀ ਅਪੀਲ ਸਿਰਫ ਟੂਰਨਾਮੈਂਟ ਕਮੇਟੀਆਂ ਅੱਗੇ ਆ, ਭਰਾਵੋ, ਆਪਾਂ ਚੰਦ ਪਲੇਅਰਾਂ ਮਗਰ ਨਾ ਭੱਜੀਏ, ਨਵੀਂ ਪਨੀਰੀ ਨੂੰ ਤਕੜਾ ਕਰੀਏ। ਅੱਜ ਮੈਚ ਹੋ ਰਹੇ, ਕਿੰਨੇ ਤਕੜੇ ਮੈਚ ਹੋ ਰਹੇ ਆ, ਵੇਖ ਕੇ ਚਿੱਤ ਖੁਸ਼ ਹੁੰਦਾ। ਕੀ ਅਸੀਂ, ਮੇਰੇ ਖੁਦ ਪਲੇਅਰਾਂ ਨਾਲ ਹੁੰਦੀ ਰਹੀ ਵੀ ਗੁਰਜੀਤ ਲੈ ਕੇ ਆਓ, ਏਕਮ ਲੈ ਕੇ ਆਓ। ਮੈਂ ਇਹ ਕਹਿਣਾ, ਯਾਰ ਦੂਜੇ ਪਲੇਅਰਾਂ ਨੂੰ ਵੀ ਦੇਖ ਲਓ, ਦੋ ਨੂੰ ਕਿਉਂ ਦੇਖਦੇ? ਮੱਖਣ ਮਾੜਾ ਸੀ, ਸੈਦੋਵਾਲਾ ਜੀਤਾ ਮਾੜਾ ਸੀ, ਬਲਜੀਤ ਮਾੜਾ ਸੀ, ਸੀਰਾ ਠੂਰ ਮਾੜਾ ਸੀ, ਕਿੱਡੇ ਤਕੜੇ ਪਲੇਅਰ ਸੀ। ਜਦੋਂ ਅਸੀਂ ਦੋ ਚਾਰ ਪਲੇਅਰਾਂ ਨੂੰ ਟਾਰਗੇਟ ਬਣਾ ਤੁਰਦੇ ਆ, ਉਦੋਂ ਕਬੱਡੀ ਦਾ ਨੁਕਸਾਨ ਹੁੰਦਾ। ਜਿੱਥੇ ਕਬੱਡੀ ਸਾਰਿਆਂ ਵਾਸਤੇ ਆ, ਉੱਥੇ ਦਰਸ਼ਕਾਂ ਦਾ ਪਿਆਰ ਵੀ ਸਾਰਿਆਂ ਪਲੇਅਰਾਂ ਵਾਸਤੇ ਚਾਹੀਦਾ। ਤੇ ਮੈਂ ਇੱਕ ਰੀਲ ਪਾਈ ਸੀ ਕਿ ਜਿੱਥੇ 20-25 ਕੱਪ, 20-25 ਮੋਟਰਸਾਈਕਲ ਰੱਖਦੇ ਆ ਨਾ, ਤੇ ਚਾਰ ਪੰਜ ਨਵਿਆਂ ਪਲੇਅਰਾਂ ਨੂੰ ਵੀ ਦੇ ਦਿਆ ਕਰੋ। ਜਿੰਨਾ ਚਿਰ ਇਹ ਨਵਿਆਂ ਪਲੇਅਰਾਂ ਦਾ ਸਨਮਾਨ ਨਹੀਂ ਕਰਦੇ, ਨਵਿਆਂ ਪਲੇਅਰਾਂ ਦਾ ਹੌਸਲਾ ਨਹੀਂ ਵਧਾਉਂਦੇ, ਓਨਾ ਚਿਰ ਕਬੱਡੀ ਜਿਉਂਦੀ ਨਹੀਂ ਹੋਣੀ। ਮੇਰੇ ਆਪਦੇ ਪਿੰਡ ਦੀ ਟੀਮ, ਮੈਂ 7 ਸਾਲ ਲਗਾਤਾਰ ਹਰਿਆ ਸੀ, 7 ਸਾਲ ਜਦੋਂ ਸ਼ੁਰੂ ਕੀਤੀ ਆ, ਕੁੱਟ ਖਾ ਕੇ 7 ਸਾਲ ਫੇਰ ਜਾ ਕੇ ਚੜਿੱਕ ਦੀ ਟੀਮ ਤਕੜੀ ਹੋਈ ਸੀ। ਓ ਭਰਾਵੋ, ਤਕੜੇ ਹੋਣਾ ਬਹੁਤ ਔਖਾ।
ਪਰ ਐਡਾ ਔਖਾ ਵੀ ਨਹੀਂ ਜੇ ਲੋਕਾਂ ਦੀ ਹੱਲਾਸ਼ੇਰੀ ਹੋਵੇ, ਜੇ ਲੋਕਾਂ ਦਾ ਸਾਥ ਹੋਵੇ। ਤੇ ਮੈਂ ਲੋਕਾਂ ਤੋਂ ਸਾਥ ਦੀ ਉਮੀਦ ਕਰਦਾ ਕਿ ਨਵੇਂ ਪਲੇਅਰਾਂ ਦਾ ਸਾਥ ਦਿਓ, ਵੱਧ ਤੋਂ ਵੱਧ ਨਵਿਆਂ ਪਲੇਅਰਾਂ ਨੂੰ ਮੌਕਾ ਦਿਓ। ਤੇ ਆਹ ਜਿਹੜਾ ਹਨੇਰਾ ਕਰਦੇ ਆ ਨਾ, ਇਹ ਬਾਅਦ ਚ ਪਲੇਅਰਾਂ ਦੇ ਦੁਆਲੇ ਹੋਵਾਂਗੇ ਵੀ ਆਪਾਂ ਹਨੇਰਾ ਵੀ ਨਹੀਂ ਕਰਨਾ, ਆਪਾਂ ਨਸ਼ਾ ਵੀ ਨਹੀਂ ਕਰਨਾ ਤੇ ਆਪਾਂ ਟਾਈਮ ਦੇ ਨਾਲ ਟੂਰਨਾਮੈਂਟ ਕਰਾਉਣਾ ਹੈ। ਜਦ ਅੱਧੀ ਰਾਤ ਟੂਰਨਾਮੈਂਟ ਅੱਜ 12 ਵਜੇ ਮੁੱਕ ਗਿਆ, ਕੱਲ੍ਹ ਨੂੰ ਟੂਰਨਾਮੈਂਟ ਤੇ ਟਾਈਮ ਨਾਲ ਕਿਵੇਂ ਜਾਣਗੇ? ਇਹਦੇ ਵਿੱਚ ਵੀ ਸਾਡੀਆਂ ਕਮੇਟੀਆਂ ਦਾ ਕਸੂਰ ਆ, ਮੈਂ ਕਹਿੰਦਾ ਸਾਡੇ ਪ੍ਰਬੰਧ ਦਾ ਕਸੂਰ ਆ। ਕਸੂਰ ਨਹੀਂ ਕਹਿੰਦਾ, ਤਜਰਬੇ ਦੀ ਘਾਟ ਆ। ਕਸੂਰ ਨਹੀਂ ਕਹਿੰਦਾ, ਤਜਰਬੇ ਦੀ ਘਾਟ ਆ। ਉਹ ਤਜਰਬੇ ਦੀ ਘਾਟ ਕਰਕੇ ਅਸੀਂ ਮਾਰ ਖਾਈ ਜਾਂਦੇ ਆ। ਸਾਨੂੰ ਇਹਦੇ ਵਾਸਤੇ ਵੀ ਟ੍ਰੇਨ ਹੋਣਾ ਪੈਣਾ। ਪਰ ਮੈਂ ਫੇਰ ਵੀ ਇਹੀ ਅਪੀਲ ਕਰੂੰਗਾ ਤੇ ਧੰਨਵਾਦ ਕਰਦਾ ਸਰਪੰਚ ਦਾ ਤੇ ਖੱਡੂ ਜੀ ਦਾ, ਜਿਨ੍ਹਾਂ ਨੇ ਸਾਡੀ ਸੋਚ ਤੇ ਪਹਿਰਾ ਦੇ ਕੇ ਸ਼ੁਰੂਆਤ ਕੀਤੀ ਆ ਇੱਕ ਪਿੰਡ ਟੂਰਨਾਮੈਂਟ ਕਰਾਉਣ ਦੀ, ਇੱਕ ਪਿੰਡ ਦੇ ਵਿੱਚ ਇੱਕ ਪਲੇਅਰ। ਤੇ ਅੱਜ ਮਾਲਵੇ ਦੀ ਕਬੱਡੀ ਜੇ ਦੁਬਾਰਾ ਉਠਾਉਣੀ ਹੈ ਤੇ ਆਪਾਂ ਉਹ 12-12, 14-14 ਲੱਖ ਵਾਲੇ ਟੂਰਨਾਮੈਂਟ ਕਰਾਉਣ ਤੋਂ ਪਰਹੇਜ਼ ਕਰੀਏ। ਮੈਂ ਉਹਨਾਂ ਦੇ ਉਲਟ ਨਹੀਂ, ਕਿਤੇ ਕਿਤੇ ਉਹ ਵੀ ਮੈਚ ਦੇਖੋ, ਉਹ ਵੀ ਵੇਖਣ ਨੂੰ ਜੀ ਕਰਦਾ ਹੈ। ਪਰ ਉਹਦੇ ਨਾਲ ਆਪਾਂ ਇਹਨਾਂ ਟੂਰਨਾਮੈਂਟਾਂ ਵੱਲ ਧਿਆਨ ਦਈਏ, ਨਵਿਆਂ ਬੱਚਿਆਂ ਵੱਲ ਧਿਆਨ ਦਈਏ, ਇਹਨਾਂ ਨਵਿਆਂ ਨੇ ਉਹ ਬਣਨਾ ਹੈ। ਜੇ ਗੈਪ ਪੈ ਗਿਆ ਨਾ, ਅਸੀਂ ਤਗੜਿਆਂ ਮਗਰ ਹੀ ਫਿਰਦੇ ਰਹਿ ਗਏ ਤੇ ਗੈਪ ਪੈ ਗਿਆ, ਮੁੜ ਕੇ ਕੱਲ੍ਹ ਨੂੰ ਕਬੱਡੀ ਡਾਵਾਂਡੋਲ ਹੋ ਜੂ। ਇਸ ਕਰਕੇ ਕਬੱਡੀ ਨੂੰ ਬਚਾਉਣ ਦੀ ਲੋੜ ਆ। ਨਵਿਆਂ ਪਲੇਅਰਾਂ ਤੇ, ਨਵੀਂ ਪਨੀਰੀ ਤੇ ਵੱਧ ਤੋਂ ਵੱਧ ਧਿਆਨ ਦੇਵੋ, ਨਵਿਆਂ ਪਲੇਅਰਾਂ ਦੇ ਟੂਰਨਾਮੈਂਟ ਕਰਾਓ, ਉਹਨਾਂ ਦਾ ਸਨਮਾਨ ਕਰੋ। ਤੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ, ਨਵਿਆਂ ਪਲੇਅਰਾਂ ਨੂੰ ਪਿਆਰ ਕਰੋ। ਦਰਸ਼ਕੋ, ਤੁਹਾਡੇ ਕੋਲ ਬਹੁਤ ਤਗੜੀ ਤਾਕਤ ਹੈ, ਜਿਹਨੂੰ ਤੁਸੀਂ ਪਿਆਰ ਕਰੋਗੇ ਅਸਮਾਨ ਤੇ ਚੜ੍ਹਾ ਸਕਦੇ ਆ, ਕਿਉਂਕਿ ਕਬੱਡੀ ਦਰਸ਼ਕਾਂ ਤੇ ਖੜ੍ਹੀ ਹੈ। ਸਭ ਤੋਂ ਵੱਡਾ ਯੋਗਦਾਨ ਦਰਸ਼ਕਾਂ ਦਾ ਹੈ, ਜਿਹੜਾ ਬਿਨਾਂ ਕਿਸੇ ਸਵਾਰਥ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਬੱਡੀ ਵੇਖਦਾ। ਮੈਂ ਜ਼ਿਆਦਾ ਚਿਰ ਤੁਹਾਡੇ ਵਿੱਚ ਨਹੀਂ ਹੁੰਦਾ ਤੇ ਉਮੀਦ ਹੈ ਕਿ ਜਿਵੇਂ ਬੁੱਧ ਸਿੰਘ ਵਾਲਿਆਂ ਨੇ ਮੇਰੀ ਅਪੀਲ ਮੰਨੀ ਹੈ, ਬਾਕੀ ਪਿੰਡ ਵੀ ਇਸ ਤਰ੍ਹਾਂ ਮੰਨਣਗੇ। ਕਮੈਂਟੇਟਰਾਂ ਤੋਂ, ਰੈਫਰੀਆਂ ਤੋਂ ਮਿਲ ਰਿਹਾ ਕਿ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚ, ਇਹ ਸ਼ੁਰੂਆਤ ਹੋ ਰਹੀ ਹੈ। ਤੇ ਉਹ ਦਿਨ ਦੂਰ ਨਹੀਂ, ਮਾਲਵੇ ਦੀ ਕਬੱਡੀ ਦੁਬਾਰਾ ਫਿਰ ਜਿਹੜੀ ਹੈ ਆਪਣੀਆਂ ਪੁਰਾਣੀਆਂ ਬੁਲੰਦੀਆਂ ਤੇ ਜਾਊਗੀ। ਤੇ ਇੱਥੇ ਸਾਡੇ ਕੋਲੇ ਤੇ ਨਵਿਆਂ ਮੁੰਡਿਆਂ ਨੂੰ ਬਾਹਰਲਾ ਮੌਕਾ ਖੱਡੂ ਜੀ ਮਿਲਣਾ ਹੀ ਮਿਲਣਾ ਹੈ। ਆਹ ਮੁੰਡੇ ਕਿੰਨੇ ਆ ਅੱਜ ਦੇ ਤੁਹਾਡੇ ਟੂਰਨਾਮੈਂਟ? ਘੱਟੋ ਘੱਟ 50 ਮੁੰਡੇ ਇਹਨਾਂ ਤੋਂ ਬਾਹਰ ਜਾਣ ਵਾਲੇ ਆ। 50 ਮੁੰਡੇ, 50 ਮੁੰਡੇ ਇਸ ਤਰ੍ਹਾਂ ਖੜ੍ਹੇ ਆ। ਕੋਈ ਨਹੀਂ, ਰਾਜ ਜੀ ਕਿਤੇ ਨਹੀਂ ਚੱਲੇ, ਰਾਜ ਜੀ ਨਵਿਆਂ ਪਲੇਅਰਾਂ ਨੂੰ ਲੈ ਕੇ ਜਾਣਗੇ। ਉਹ ਟਾਰਗੇਟ ਹੀ ਲੈ ਕੇ ਆਏ ਆ ਕਿ ਨਵਿਆਂ ਦੀ ਬਾਂਹ ਫੜਨੀ ਹੈ, ਨਵਿਆਂ ਦੀ ਫੜਨੀ ਹੈ। ਅਸੀਂ ਪੁਰਾਣਿਆਂ ਨੂੰ ਛੱਡਣਾ ਨਹੀਂ, ਪੁਰਾਣਿਆਂ ਨਾਲ ਵੀ ਮੇਲਾ ਵੇਖਾਂਗੇ, ਪਰ ਨਵਿਆਂ ਤੇ ਵੀ ਓਨਾ ਹੀ ਜ਼ੋਰ ਲਾਉਣਾ ਜਿੰਨਾ ਪੁਰਾਣਿਆਂ ਤੇ ਲਾਉਂਦੇ ਆ, ਤਾਂ ਕਿ ਅਸੀਂ ਕਬੱਡੀ ਨੂੰ ਬੁਲੰਦੀ ਤੇ ਲਿਜਾ ਸਕੀਏ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।